Aone Punjabi ਨਿਡਰ, ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਹਾਂ Bathinda। ਦੋਸਤੋ, ਪਿਛਲੇ ਤਿੰਨਾਂ ਚਾਰਾਂ ਦੀ ਦਿਨਾਂ ਦੀ ਗੱਲ ਕਰੀਏ ਤੇ ਕਾਫੀ ਮਤਲਬ ਜਿਹੜੀ ਬਾਰਿਸ਼ ਹੈ ਉਹ ਹੋ ਰਹੀ ਹੈ ਔਰ ਤਕਰੀਬਨ ਹਰ ਇੱਕ ਸ਼ਹਿਰ ਦੇ ਵਿੱਚ ਜੋ ਖਤਰੇ ਦੀ ਮਤਲਬ ਘੰਟੀ ਹੈ ਉਹ ਵੱਜਦੀ ਨਜ਼ਰ ਆ ਰਹੀ ਹੈ। ਗੱਲ ਕਰਦੇ ਹਾਂ ਜੀ Bathinda ਦੀ, ਰੇਤਲੇ ਇਲਾਕੇ Bathinda ਦੀ। ਔਰ Bathinda ਦੀ ਜੇ ਗੱਲ ਕਰੀਏ ਤੇ ਆਏ ਦਿਨ ਕੋਈ ਨਾ ਕੋਈ ਵੀਡੀਓ ਉੱਥੋਂ ਦੀ ਵਾਇਰਲ ਹੋ ਰਹੀ ਹੈ ਕਿ Bathinda ਮਤਲਬ ਪਾਣੀ ਦੇ ਵਿੱਚ ਡੁੱਬਦਾ ਜਾ ਰਿਹਾ ਵਗੈਰਾ ਵਗੈਰਾ। ਔਰ ਬਹੁਤ ਸਾਰੀਆਂ ਵੀਡੀਓ ਅਜਿਹੀਆਂ ਵੀ ਆਈਆਂ ਨੇ ਜਿਨ੍ਹਾਂ ਦੇ ਵਿੱਚ ਕੁਝ ਕੁ ਆਫੀਸਰਾਂ ਦੀਆਂ ਸਰਕਾਰੀ ਕੋਠੀਆਂ ਜਾਂ ਕਿਸੇ ਆਫੀਸਰ ਦਾ ਨਿੱਜੀ ਮਕਾਨ ਜਿਹੜਾ ਉਹ ਵੀ ਡੁੱਬਦਾ ਨਜ਼ਰ ਆ ਰਿਹਾ ਹੈ। ਆਖਰ ਕੀ ਹੈ ਇਸ ਪੂਰੇ ਪਾਣੀ ਦੀ ਸੱਚਾਈ? ਮੇਰੇ ਨਾਲ ਜੁੜ ਚੁੱਕੇ ਨੇ ਜੀ ਬਿਊਰੋ ਚੀਫ ਵਿਨੋਦ ਬਾਂਸਲ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਬਾਂਸਲ ਸਾਹਿਬ, Bathinda ਵਿੱਚ ਪਾਣੀ ਦੀ ਜੇ ਗੱਲ ਕਰੀਏ ਤਾਂ ਕਿਸ ਕਦਰ ਆਲਮ ਹੈ?
ਸੋਤਾ ਜੀ, ਪਿਛਲੇ ਦੋ ਦਿਨਾਂ ਤੋਂ ਜਿਹੜੀ ਬਰਸਾਤ ਹੋ ਰਹੀ ਹੈ, ਪਹਿਲੀ ਗੱਲ ਤਾਂ ਇਹ ਜਿਹੜੀ ਬਰਸਾਤ ਹੈ ਇੱਕ ਸੌ ਅਠੱਤਰ ਐਮ ਐਮ ਦੇ ਕਰੀਬ ਬਰਸਾਤ ਹੋ ਚੁੱਕੀ ਹੈ, ਜੋ ਕਿ ਪਿਛਲੇ ਵੀਹ ਜਾਂ ਬਾਈ ਸਾਲਾਂ ਦਾ ਰਿਕਾਰਡ ਹੈ, ਜੋ Bathinda ਦੇ ਵਿੱਚ ਇੰਨੀ ਬਾਰਿਸ਼ ਕਦੇ ਵੀ ਹੋਈ, ਇੰਨੀ ਬਰਸਾਤ ਉਹ ਇੱਕਦਮ ਇਹਦੇ ਆ ਗਈ ਹੈ।
ਜੀ।
ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਸੋਤਾ ਜੀ, ਇੱਥੇ ਪਾਣੀ ਦਾ ਬਹੁਤ ਬੁਰਾ ਆਲਮ ਹੈ। ਹਰ ਇੱਕ ਪੌਸ਼ ਏਰੀਆ ਹੋ, ਵੀ ਆਈ ਪੀ ਏਰੀਆ ਹੋ ਜਾਂ ਕੋਈ ਨਿਚਲੇ ਜਦੋਂ ਪਾਣੀ ਭਰਨ ਵਾਲੇ ਖੇਤਰ ਹੋ, ਸਭ ਦੇ ਵਿੱਚ ਪਾਣੀ ਹੈ। ਆਮ ਜਨ ਜੀਵਨ ਠੱਪ ਹੈ, ਬਿਲਕੁਲ ਦੁਕਾਨਦਾਰੀ ਬੰਦ ਹੈ, ਲੋਕਾਂ ਦੀਆਂ ਦੁਕਾਨਾਂ ਬੰਦ ਹੈ, ਲੋਕਾਂ ਦੇ ਘਰਾਂ ਵਿੱਚ ਪਾਣੀ ਵੜਿਆ ਹੋਇਆ ਹੈ। ਰੋਜ਼ਮੱਰਾ ਦੀ ਜ਼ਿੰਦਗੀ ਇੱਕ ਤਰ੍ਹਾਂ ਰੁਕ ਗਈ ਹੈ। ਜੋ ਲੋਕ ਰੋਜ਼ ਦੀ ਰੋਜ਼ ਆਪਦੀ ਰੋਜ਼ਮੱਰਾ ਦੀ ਜ਼ਿੰਦਗੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਕੇ ਖਾਣਾ ਸੀਗਾ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ। ਮਤਲਬ ਰੋਟੀ ਰੋਜੀ ਕੰਨੀਓ ਵੀ ਉਹ ਹੈਗੇ ਆ।
ਜੀ।
ਬਾਕੀ ਜਦੋਂ ਪਾਣੀ ਆਉਂਦਾ ਉਹਦੇ ਨਾਲ ਥੋੜ੍ਹਾ ਲਾਈਟ ਵੀ ਡਿਸਟਰਬ ਹੁੰਦੀ ਹੈ, ਬਿਜਲੀ ਦਾ ਵੀ ਬੁਰਾ ਹਾਲ ਹੈ। ਇਸ ਤੋਂ ਇਲਾਵਾ ਸੋਤਾ ਜੀ, ਦੇਖਣ ਵਾਲੀ ਗੱਲ ਹੈ ਵੀ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ, ਜਦੋਂ ਕਿ ਬਰਸਾਤੀ ਮੌਸਮ ਹੈ ਤਾਂ ਮਾਨਸੂਨ ਦਾ ਪਹਿਲੇ ਵਿਭਾਗ ਨੇ ਚੇਤਾਵਨੀ ਦਿੱਤੀ ਸੀ ਵੀ ਬਰਸਾਤਾਂ ਆਉਣ ਵਾਲੀਆਂ, ਬਰਸਾਤਾਂ ਹੋਣਗੀਆਂ, ਤਾਂ ਨਗਰ ਨਿਗਮ ਨੇ ਤੇ ਅਫਸਰਾਂ ਨੇ ਇਹ ਵੱਡੇ ਵੱਡੇ ਦਾਅਵੇ ਕੀਤੇ ਸੀਗੇ ਵੀ ਅਸੀਂ ਬਰਸਾਤ ਦਾ ਵਾਸਤੇ ਜੋ ਵੀ ਹਾਲਾਤ ਹੋਣਗੇ ਉਹਦੇ ਵਾਸਤੇ ਪੂਰੇ ਇੰਤਜ਼ਾਮ ਕਰ ਲਏ ਨੇ, ਅਸੀਂ ਟਾਈਮ ਰਹਿੰਦੇ ਅਸੀਂ ਸਫਾਈ ਕਰ ਦਿੱਤੀ ਨਾਲੇ ਨਾਲੀਆਂ ਦੀ, ਪਾਣੀ ਦਾ ਕੋਈ ਵੀ ਕਿਸ ਤਰ੍ਹਾਂ ਦਾ ਆ ਜਾਏ ਤਾਂ ਅਸੀਂ ਉਹਦੇ ਕੰਟਰੋਲ 'ਚ ਕਰ ਲਵਾਂਗੇ।
ਜੀ।
ਪਰ ਜਦੋਂ ਹੀ ਬਰਸਾਤ ਹੋਈ ਸੋਤਾ ਜੀ, ਤਾਂ ਸਾਰਾ ਕੁਛ ਉਹਦੇ ਉਲਟ, ਕੋਈ ਵੀ ਕੰਮ ਨਜ਼ਰ ਨਹੀਂ ਆਇਆ। ਜ਼ਮੀਨੀ ਹਕੀਕਤ ਤੇ ਸਿਰਫ ਕਾਗਜ਼ਾਂ ਤੱਕ ਹੀ ਹੋਇਆ ਲੱਗਦਾ ਹੈ, ਤੇ ਕੁਛ ਲੋਕਾਂ ਦੇ ਜਿਹੜੇ ਭ੍ਰਿਸ਼ਟ ਅਫਸਰਾਂ ਦੇ ਵੀ ਨੰਗੇ ਹੋਣ ਦੀ ਅੱਗੇ ਚਿਹਰੇ ਨੰਗੇ ਹੋ ਸਕਦੇ ਨੇ, ਜਿਨ੍ਹਾਂ ਨੇ ਸਿਰਫ ਕਾਗਜ਼ਾਂ 'ਚ ਹੀ ਵਿਕਾਸ ਕਰਤਾ, ਤਾਂ ਉਹ ਪੈਸਾ ਜਿਹੜਾ ਹਰ ਵਾਰੀ ਫੰਡ ਆਉਂਦੇ ਆ, ਉਹ ਫੰਡ ਕਿੱਥੇ ਗਏ, ਕਿੱਥੇ ਲੱਗੇ, ਤੇ ਜੇ ਲੱਗੇ ਤਾਂ ਉਹ ਸਹੀ ਤਰੀਕੇ ਨਾਲ ਕਿਉਂ ਨਹੀਂ ਲੱਗੇ, ਉਹ ਕੰਮ ਕਿਉਂ ਨਹੀਂ ਕੀਤੇ, ਇਹ ਆਉਣ ਵਾਲੇ ਵਕਤ ਉੱਤੇ ਛੱਡਿਆ ਜਾਵੇਗਾ। ਆਉਣ ਵਾਲਾ ਟਾਈਮ ਹੀ ਦੱਸੂਗਾ ਵੀ ਇਹ ਕੀ ਰੰਗ ਲਿਆਉਂਦਾ ਇਹ ਚੀਜ਼ਾਂ, ਤਾਂ ਕੌਣ ਕੌਣ ਇਹਦੇ ਵਿੱਚ ਨੰਗੇ ਹੁੰਦੇ ਤੇ ਕੌਣ ਕੌਣ ਇਹਦੇ ਵਿੱਚ ਫਸਦੇ ਆ ਅਫਸਰ ਜਾਂ ਪ੍ਰਾਈਵੇਟ ਜਾਂ ਠੇਕੇਦਾਰ, ਤੇ ਕੀ ਇਹਦਾ ਰਿਜ਼ਲਟ ਜਾਂ ਨਤੀਜਾ ਅੱਗੇ ਕੀ ਨਿਕਲੂਗਾ। ਪਰ ਫਿਲਹਾਲ ਸਹੋਤਾ ਜੀ ਗੱਲ ਇਹ ਹੈ ਵੀ ਇੱਕ ਮੁਸੀਬਤ ਦਾ ਆਲਮ ਬਣਿਆ ਹੋਇਆ ਹੈ, ਆਮ ਜਨ ਜੀਵਨ ਬਹੁਤ ਤਰ੍ਹਾਂ ਪ੍ਰਭਾਵਿਤ ਹੈ ਔਰ ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ।
ਲੇਕਿਨ ਕਿਸੇ ਰਾਜਨੀਤਿਕ ਨੇਤਾਵਾਂ ਵੱਲੋਂ ਕੋਈ ਸਾਰ ਲਈ ਗਈ ਕਿ ਜਾਂ ਮਤਲਬ ਵੋਟਾਂ ਤੱਕ ਹੀ ਸੀਮਿਤ ਹੈ ਸਾਰਾ ਕੁਝ?
ਸਹੋਤਾ ਜੀ, ਜੋ ਲੋਕਲ ਲੀਡਰ ਆ, ਮਨਪ੍ਰੀਤ ਦੇ ਬੰਦੇ ਵੀ, ਆਪਦੇ ਕਾਂਗਰਸ ਦੇ ਬੰਦੇ ਵੀ, ਅਕਾਲੀ ਲੀਡਰ ਵੀ ਆ ਰਹੇ ਆ। ਪਿਛਲੇ ਦਸ ਸਾਲਾਂ ਤੋਂ ਆਪਣੇ ਸ਼੍ਰੋਮਣੀ ਅਕਾਲੀ ਬੀਜੇਪੀ ਦੀ ਭਾਈਵਾਲ ਸਰਕਾਰ ਰਹੀ ਹੈ, ਹੁਣ ਵੀ ਢਾਈ ਸਾਲਾਂ ਤੋਂ ਕਾਂਗਰਸ ਦੀ ਸਰਕਾਰ ਹੈ। ਤੇ ਜਿਹੜੇ ਨੇਤਾ ਲੋਕ ਹੁੰਦੇ ਆ ਉਹ ਤਾਂ ਇਸ ਗੱਲ ਤੋਂ ਘੱਟ ਸੋਚਦੇ ਆ ਵੀ ਲੋਕਾਂ ਦਾ ਕੀ ਬਣੂ, ਉਹਦਾ ਆਪਦੇ ਇੱਕ ਦੂਜੇ ਦੇ ਦੂਸ਼ਣਬਾਜ਼ੀ ਲਾਉਣੀ ਸ਼ੁਰੂ ਕਰ ਦਿੱਤੀ। ਉਹ ਕਹਿ ਰਹੇ ਨੇ ਵੀ ਦਸ ਸਾਲਾਂ ਤੋਂ ਜਿਹੜਾ ਪੈਸਾ ਸੀਗਾ, ਜਿਹੜਾ ਵਿਕਾਸ ਸੀ, ਅਕਾਲੀ ਗੌਰਮੈਂਟ ਨੇ ਨਹੀਂ ਕੀਤਾ। ਅਕਾਲੀ ਕਹਿ ਰਹੇ ਵੀ ਢਾਈ ਸਾਲ ਦੇ ਤੁਸੀਂ ਹੁਣ ਆਏ ਹੋਏ ਹੋ, ਅਫਸਰ ਉਹੀ ਨੇ, ਬਿਊਰੋਕ੍ਰੇਸੀ ਉਹੀ ਨੇ, ਜੇ ਤੁਹਾਨੂੰ ਐਂ ਲੱਗਦਾ ਵੀ ਕਿਸੇ ਨੇ ਕੁਝ ਗਲਤ ਕੀਤਾ ਤਾਂ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਫੜਿਆ? ਉਹ ਆਪਸ ਵਿੱਚ ਇੱਕ ਦੂਜੇ ਦੀ ਇਲਜ਼ਾਮਬਾਜ਼ੀ ਦੇ ਵਿੱਚ ਹੀ ਸੀਮਿਤ ਰਹਿ ਜਾਂਦੇ ਆ, ਜਦੋਂ ਕਿ ਆਮ ਜਨਤਾ ਦੀ, ਆਮ ਲੋਕਾਂ ਦੀ ਸੁਣਨ ਵਾਲਾ ਕੋਈ ਵੀ ਨਹੀਂ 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 ਹੈ।
ਲੇਕਿਨ ਲੇਕਿਨ ਬਾਂਸਲ ਸਾਹਿਬ, ਇਸ ਟਾਈਮ ਪੋਜੀਸ਼ਨ ਕੀ ਹੈ? ਆਪਾਂ ਫੋਨੋਂ ਕਰ ਰਹੇ ਹਾਂ, ਇਸ ਟਾਈਮ ਪੋਜੀਸ਼ਨ ਕੀ ਨਜ਼ਰ ਆ ਰਹੀ ਹੈ ਕਿ ਘਰਾਂ ਦੇ ਵਿੱਚ ਅਜੇ ਵੀ ਪਾਣੀ ਹੈ?
ਇਸ ਟਾਈਮ ਪੋਜੀਸ਼ਨ ਬੜੀ ਸਰ ਬਿਲਕੁਲ ਪਾਣੀ ਘਰਾਂ ਦੇ ਵਿੱਚ ਹੈ ਤੇ ਬੜਾ ਪਾਣੀ। ਇਸ ਤੋਂ ਇਲਾਵਾ ਸਰ ਪੋਸ਼ ਏਰੀਆ ਜਾ ਕੇ ਦੇਖਿਆ ਜਾਵੇ ਤਾਂ ਡੀਸੀ ਸਾਹਿਬ ਦੀ ਆਪਦੀ ਕੋਠੀ ਦੇ ਵਿੱਚ ਪਾਣੀ ਹੈ, ਐਸਐਸਪੀ ਸਾਹਿਬ ਦੇ ਆਪਦੇ ਘਰਾਂ ਦੇ ਵਿੱਚ ਰੈਜ਼ੀਡੈਂਸ ਰਿਹਾਇਸ਼ ਤੇ ਕੋਠੀ ਦੇ ਵਿੱਚ ਪਾਣੀ ਹੈ, ਆਈਜੀ ਸਾਹਿਬ ਦੀ ਕੋਠੀ ਦੇ ਵਿੱਚ ਛੇ ਫੁੱਟ ਪੰਜ ਫੁੱਟ ਪਾਣੀ ਹੈ, ਆਪਦੀਆਂ ਗੱਡੀਆਂ ਤੱਕ ਡੁੱਬ ਗਈਆਂ ਉਹਨਾਂ ਦੇ, ਸਾਰੇ ਹੋ ਗਏ, ਸਾਰਾ ਸਮਾਨ ਪਾਣੀ ਦੇ ਵਿੱਚ ਹੈ। ਤੇ ਜਦੋਂ ਕਿ ਜ਼ਰੂਰੀਆਤ ਕਾਗਜ਼ਾਤ ਸੀ ਉਹ ਵੀ ਪਾਣੀ ਦੇ ਵਿੱਚ ਡੁੱਬ ਗਏ। ਤੇ ਜੋ ਐਨਡੀਆਰ ਟੀਮਾਂ ਸੀਗੀਆਂ, ਬਚਾਅ ਰਾਹਤ ਲੱਗੀਆਂ ਸੀ, ਉਹ ਆਪਦੇ ਅਫਸਰਾਂ ਨੂੰ ਜਾਂ ਵੀਆਈਪੀ ਨੂੰ ਬਚਾਉਣ ਦੇ ਵਿੱਚ ਸਮਾਨ ਕੱਢਣ ਚ ਲੱਗ ਗਈਆਂ। ਤੇ ਆਮ ਲੋਕਾਂ ਦੀ ਸਾਰ ਲੈਣ ਵਾਲੇ ਲੋਕ ਜਾਂ ਉਹਨੂੰ ਸੰਭਾਲਣ ਵਾਲੇ ਲੋਕ ਖੁਦ ਹੀ ਜਦੋਂ ਉਹਦੇ ਵਿੱਚ ਘਿਰ ਗਏ, ਤੇ ਜਿਹੜੇ ਅਫਸਰ ਨੇ ਉਹਨਾਂ ਨੇ ਕਿਤੇ ਆਪਦੇ ਹੋਟਲਾਂ ਦੇ ਵਿੱਚ ਵੱਡੇ ਵੱਡੇ ਜਾ ਕੇ ਸ਼ਰਨ ਲਈ ਹੋਈ ਹੈ ਰੋਜ਼ਮਰਰਾ ਦੀ ਜ਼ਿੰਦਗੀ ਵਾਸਤੇ ਤੇ ਆਪਦਾ ਨਿਰਵਾਹ ਕਰਨ ਵਾਸਤੇ ਹੋਟਲਾਂ ਜਾ ਕੇ ਰੁਕੇ ਹੋਏ ਨੇ।
ਜੀ।
ਉਹ ਸਾਰਾ ਪ੍ਰਸ਼ਾਸਨ ਵੀ ਸਰ ਉੱਧਰ ਉਲਝ ਗਿਆ ਤੇ ਲੋਕ ਉਹ ਉਸਦੀ ਕੇਅਰ ਕਰਨਾ ਹੀ ਸ਼ੁਰੂ ਕਰ ਦਿੱਤਾ।
ਸੋ ਵਾਕਈ
ਪਰ ਲੋਕਲ ਸੰਸਥਾਵਾਂ ਨੇ, ਲੋਕਲ ਲੋਕਾਂ ਨੇ, ਆਪਦੇ ਭਾਈਚਾਰੇ ਨੇ, ਜੋ ਆਪਣਾ ਕਲਚਰ ਆ ਉਹ ਇੱਕ ਦੂਜੇ ਨੂੰ ਸੰਭਾਲਣ 'ਚ ਲੱਗੇ ਹੋਏ ਨੇ। ਲੰਗਰ ਵੀ ਲੱਗੇ ਹੋਏ, ਲੋਕਾਂ ਦੇ ਘਰਾਂ ਤੱਕ ਖਾਣਾ ਵੀ ਪਹੁੰਚਾਇਆ ਜਾ ਰਿਹਾ ਤੇ ਉਹਦਾ ਸਮਾਨ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ, ਕਿਸੇ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾ ਰਿਹਾ।
ਸੋ ਬਹੁਤ ਬਹੁਤ ਮਿਹਰਬਾਨੀ ਬਾਂਸਲ ਸਾਹਿਬ, ਤੁਸੀਂ ਸਾਨੂੰ ਡਿਟੇਲ ਵਿੱਚ ਜਾਣਕਾਰੀ ਦਿੱਤੀ ਆ ਕਿ ਅਫਸਰਾਂ ਦੀਆਂ ਕੋਠੀਆਂ ਦੇ ਵਿੱਚ ਪੰਜ ਤੋਂ ਛੇ ਛੇ ਫੁੱਟ ਪਾਣੀ ਹੈ, ਜਿਹੜੇ ਜ਼ਰੂਰੀ ਕਾਗਜ਼ਾਤ ਹੈ ਉਹ ਵੀ ਕਿਤੇ ਨਾ ਕਿਤੇ ਪਾਣੀ ਦੇ ਵਿੱਚ ਰੁੜ ਗਏ ਨੇ। ਔਰ ਖੈਰ ਹੋਟਲਾਂ ਦੇ ਵਿੱਚ ਉਹਨਾਂ ਨੂੰ ਤਾਂ ਸ਼ਰਨ ਮਿਲ ਸਕਦੀ ਹੈ, ਲੇਕਿਨ ਆਮ ਆਦਮੀ ਦੇ ਜਿਹੜੇ ਆਮ ਲੋਕ ਨੇ ਉਹ ਆਖਰ ਕਿੱਥੇ ਜਾਣ? ਔਰ ਫਿਰ ਵੀ ਬਹੁਤ ਸਾਰੀਆਂ ਸੰਸਥਾਵਾਂ, ਜਿਵੇਂ ਬੰਸਲ ਜੀ ਨੇ ਦੱਸਿਆ ਕਿ ਬਹੁਤ ਸਾਰੀਆਂ ਸੰਸਥਾਵਾਂ ਐਸੀਆਂ ਨੇ ਜੋ ਆਪਣੇ ਹਿਸਾਬ ਦੇ ਨਾਲ ਸੋਸ਼ਲ ਵਰਕ ਤੇ ਲੱਗੀਆਂ ਹੋਈਆਂ ਨੇ ਔਰ ਲੋਕਾਂ ਦੇ ਘਰਾਂ ਵਿੱਚ ਖਾਣਾ ਪਹੁੰਚਾਇਆ ਜਾ ਰਿਹਾ, ਬੱਚਿਆਂ ਨੂੰ ਦੁੱਧ ਤੱਕ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ। ਅਜਿਹੀਆਂ ਸੰਸਥਾਵਾਂ ਨੂੰ ਹਮੇਸ਼ਾ ਏਵਨ ਪੰਜਾਬੀ ਚੈਨਲ ਸੈਲੂਟ ਕਰਦਾ ਹੈ। ਬੰਸਲ ਜੀ, ਬਹੁਤ ਬਹੁਤ ਮਿਹਰਬਾਨੀ। ਸੋ ਇਹ ਸੀ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੀਆਂ ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ AOne Punjabi Tv ਦੇ ਨਾਲ।